ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਈ ਨੂੰ ਬਾਘਾ ਪੁਰਾਣਾ ਪੈਂਦੀ ਆ। ਤੁਸੀਂ ਸਮਝ ਹੀ ਗਏ ਹੋਵੋਗੇ ਬਾਈ ਦਾ ਵੇਖ ਕੇ ਪਾਸੇ ਆਸੇ ਪਸ਼ੂਆਂ ਦੇ ਹਾਤਾ। ਬਾਈ ਲਵਪ੍ਰੀਤ ਕੋਲੇ ਪਹੁੰਚੇ ਆ ਤੇ ਬਾਕੀ ਬਾਈ ਦੀ ਗੱਲਬਾਤ ਤੁਹਾਡੇ ਨਾਲ ਕਰਾਵਾਂਗੇ। ਬਾਈ ਕੋਲੇ ਅੱਜ ਦੀ ਵੀਡੀਓ ਦੇ ਵਿੱਚ ਪੂਰਾ ਟੌਪ ਕਲਾਸ ਨਗੀਨਾ, ਇੱਕ ਦੇ ਨਾਲ ਇੱਕ ਫ੍ਰੀ ਆ ਤੇ ਪੂਰੀਆਂ ਸਿਰੇ ਦੀਆਂ ਦੋਨੇ ਦੋਨੇ ਚੀਜ਼ਾਂ ਨਗੀਨੇ ਹੀ ਆ। ਦੇਖੋ ਜੀ, ਪੂਰੀ ਟੌਪ ਦੀ ਵੱਛੀ ਆ। ਬਾਕੀ ਬਾਈ ਤੋਂ ਲਵਾਂਗੇ ਜਾਣਕਾਰੀ ਵੀ ਕਿਹੜੇ ਸੀਮਨ ਦੀ ਆਪ ਆ ਇਹ ਤੇ ਕਿਹੜੇ ਸੀਮਨ ਦਾ ਮਗਰ ਬੱਚਾ। ਤੇ ਬਾਕੀ ਥਣ ਥੁਣ ਬਹੁਤ ਚੰਗਾ, ਪੂਰੀ ਟੌਪ ਕਲਾਸ ਚੀਜ਼ ਆ। ਤੇ ਲੈ ਕੇ ਦੱਸਦੇ ਆ ਬਾਈ ਤੋਂ, ਤੁਹਾਡੀ ਜਾਣਕਾਰੀ ਕਰਾਉਂਦੇ ਆ ਬਾਈ ਦੇ ਨਾਲ ਗੱਲਬਾਤ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਲਾਈਕ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਬਾਈ ਦੀ ਗੱਲਬਾਤ ਕਰਾਉਂਦੇ ਆ। ਆਜੋ ਬਾਈ ਲਵਪ੍ਰੀਤ। ਬਹੁਤ ਚੰਗੀ ਗਾਂ, ਵੱਡੇ ਕੱਦ ਕਾਠ ਦੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਬਾਈ?
ਠੀਕ ਆ ਬਾਈ, ਮੈਂ ਤਾਂ ਵਧੀਆ ਬਾਈ।
ਤੇ ਬਾਈ ਆਪਣਾ ਐਡਰੈਸ ਕਨਫਰਮ ਕਰੋ।
ਨਾਮ ਮੇਰਾ ਲਵਪ੍ਰੀਤ ਬਾਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਹਾਂਜੀ।
ਨੇੜੇ ਸ਼ਹਿਰ ਭਗਤਾ ਭਾਈ ਕਾ ਤੇ ਬਰਗਾੜੀ ਆ।
ਬਰਗਾੜੀ ਹੈ।
ਤੇ ਇੱਥੋਂ ਆਪਣੇ ਘਰ ਤੋਂ 1.5 ਕਿਲੋਮੀਟਰ ਤੇ ਬਾਈ ਬਾਜਾ ਖੰਨਾ ਬਰਨਾਲਾ ਰੋਡ ਆ।
ਹਾਂ, ਠੀਕ ਹੈ ਬਾਈ, ਸਹੀ ਗੱਲ ਹੈ। ਤੇ ਬਾਈ ਮੋਬਾਈਲ ਨੰਬਰ ਬੋਲ ਦੇ।
98729 57848 ਬਾਈ।
ਠੀਕ ਹੈ ਜੀ। ਹਾਂਜੀ। ਤੇ ਬਾਈ ਆਪਾਂ ਦੋ ਕੁ ਦਿਨ ਪਹਿਲਾਂ ਵੀਡੀਓ ਪਾਈ ਸੀ ਵੱਛੀਆਂ ਦੀ, ਕਿਵੇਂ ਰਿਹਾ ਰਿਸਪੌਂਸ?
ਬਈ ਰਿਸਪਾਂਸ ਪੂਰਾ ਵਧੀਆ ਰਿਹਾ ਪਿਆ।
ਠੀਕ ਹੈ।
ਹਾਂਜੀ।
ਚਲੋ ਵਧੀਆ, ਸੇਲ ਹੋਣੇ ਚਾਹੀਦੇ ਆ ਪਸ਼ੂ।
ਹਾਂ ਬਈ।
ਠੀਕ ਹੈ, ਫੋਨ ਫਾਨ ਵਧੀਆ ਆਏ?
ਬਈ ਪੂਰੇ ਵਧੀਆ ਜਿੰਨੇ, ਮਾਲਕ ਦੀ ਕਿਰਪਾ, ਭਰਾਵਾਂ ਦਾ।
ਠੀਕ ਹੈ ਜੀ, ਸਹੀ ਗੱਲ ਆ। ਪਰਮਾਤਮਾ ਦੀ ਜੋ ਨਿਗਾਹ ਸਿੱਧੀ ਹੈ ਬਾਈ, ਤੇ ਇੱਕ ਦੂਜੇ ਦਾ ਕੋਈ ਕੁਛ ਨਹੀਂ ਵਿਗਾੜ ਸਕਦਾ।
ਬਾਹਲਾ ਐ ਨਹੀਂ ਝੂਠ ਤੂਫਾਨ ਜਣੀ ਮਾਰ।
ਸਹੀ ਗੱਲ ਆ।
ਕਹਿ ਕੇ ਖੀਰੀ ਭੇਜਤੀ ਦੋਂਦੀ, ਉਹ ਕੰਮ।
ਪਰਮਾਤਮਾ ਦੀ ਨਜ਼ਰ ਸਭ ਕੁਛ ਹੈ।
ਹਾਂ ਹਾਂ।
ਤੇ ਸਹੀ ਨੂੰ ਫਿਰ ਲੇਟ ਟਾਈਮ ਲੱਗਦਾ ਤੇ ਥੋੜਾ ਜਿਹਾ। ਤੇ ਬਾਈ ਫਿਰ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆਪਣੇ ਕੋਲੇ?
ਅੱਜ ਤਾਂ ਬਾਈ ਇੱਕ ਵਹਿੜ ਹੀ ਦਿਖਾਵਾਂਗੇ ਆਪਾਂ।
ਠੀਕ ਹੈ ਬਾਈ, ਠੀਕ ਹੈ ਜੀ। ਤੇ ਵਹਿੜ ਦਾ ਫਿਰ ਦੱਸੋ ਵੀ ਕਿਹੜਾ ਸੂਆ ਤੇ ਕਿੰਨਵਾਂ ਸੂਆ ਤੇ ਕਿੰਨੇ ਦੰਦ ਆ ਮੂੰਹੋਂ, ਕੀ ਗੱਲਬਾਤ ਆ?
ਦੂਜਾ ਸੂਆ ਵਹਿੜ ਬਈ।
ਠੀਕ ਹੈ ਬਾਈ।
ਹੋ ਗਏ ਇਹਨੂੰ 3, 4 ਘੰਟੇ ਹੋ ਗਏ ਮੇਰੇ ਖਿਆਲ ਚ।
ਸੂਈ ਨੂੰ?
ਹਾਂਜੀ।
ਠੀਕ ਹੈ, ਤੇ ਮਗਰ ਬੱਚਾ?
ਬੱਚਾ ਦਿੱਤਾ ਇਹਨੇ ਵੱਛੀ ਵਰਲਡ ਵਾਈਡ ਦੇ ਆਲ ਸਟਾਰ ਸੀਮਨ ਦੀ ਆ।
ਲਓ ਵੀ ਮਿੱਤਰੋ, ਦੇਖੋ ਕਿਹੜੇ ਸੀਮਨ ਦੀ ਹੈ ਬਾਈ?
ਵਰਲਡ ਵਾਈਡ ਦੇ ਆਲ ਸਟਾਰ ਦੀ।
ਲਓ ਵੀ ਮਿੱਤਰੋ, ਪੂਰਾ ਟੌਪ ਕਲਾਸ ਸੀਮਨ ਆ।
ਏ ਅੱਠ ਅੱਠ ਸੁਣਿਆ।
ਤੇ ਪਹਿਲੀ ਗੱਲ ਤੁਹਾਨੂੰ ਬੱਚਾ ਹੀ ਦੱਸਦਾ ਮਗਰ। ਦੇਖੋ ਜੀ, ਪਿੰਕ ਨੋਜ਼ ਵਾਲੀ ਵੱਛੀ ਆ ਮਗਰ ਪੂਰੀ ਟੌਪ ਦੀ, ਤੇ ਐਨ ਅੰਗਰੇਜ਼ਾਂ ਵਰਗੀਆਂ ਅੱਖਾਂ ਦੇਖੋ, ਪੂਰੀ ਖੂਬਸੂਰਤ, ਬਹੁਤ ਜ਼ਿਆਦਾ ਪ੍ਰਮਾਤਮਾ ਨੇ ਸੁੰਦਰਤਾ ਬਖਸ਼ੀ ਆ। ਪ੍ਰਮਾਤਮਾ ਇਹਨੂੰ ਉਮਰ ਲੰਬੀ ਕਰੇ। ਤੇ ਜਿਹੜੀ ਗਾਂ ਬਾਈ ਕੋਲੇ, ਉਹ ਵੀ ਪੂਰੇ ਵੱਡੇ ਕੱਦ ਕਾਠ ਦੀ ਆ, ਫੁੱਲ ਸਾਈਜ਼ ਆ, ਕੋਈ ਭਰਾ ਛੋਟੀ ਨਾ ਸਮਝੇ। ਬਾਈ ਕਿੰਨਾ ਕੁ ਦੁੱਧ ਪਾਇਆ ਇਹਨੇ ਪਲੂਣ ਨੇ?
ਬਈ ਇਹ ਵੱਛੀ ਨੇ ਪਹਿਲੇ ਸੂਏ ਹਨਾ, ਇਹਨੇ 23 ਤੋਂ 24 ਲੀਟਰ ਦੁੱਧ ਦਿੱਤਾ।
ਹਾਂਜੀ। 23 ਤੋਂ 24 ਲੀਟਰ ਦੁੱਧ ਦਿੱਤਾ।
ਹਾਂਜੀ।
ਠੀਕ ਹੈ ਜੀ। ਤੇ ਹੁਣ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਪਾ ਦੂ ਦੁੱਧ ਬਾਈ?
ਵੀਰੇ ਦੁੱਧ ਇਹ ਹੈ ਨਾ, ਜਿਹੜੇ ਹਿਸਾਬ ਨਾਲ ਵਹਿੜ ਦਾ ਅਡਰ ਉਡਰ ਕੁਆਲਿਟੀ ਆ।
ਸਹੀ ਗੱਲ ਹੈ।
ਤੇ ਬਈ ਸਮੀ ਪਲੀ ਆ ਹਨਾ, ਬਰੀਡ ਬਰੂਡ ਆ।
ਹਾਂਜੀ, ਹਾਂਜੀ। ਬਰੀਡ ਬਹੁਤ ਜ਼ਿਆਦਾ।
ਬਾਹਲਾ ਨਹੀਂ ਮੈਂ ਕਹਿੰਦਾ, 25 ਤੋਂ 26 ਲੀਟਰ ਦੁੱਧ ਖੁੱਲਾ ਹੱਸ ਕੇ ਪਾਊਗੀ।
25 ਕਿਲੋ ਦੁੱਧ ਦੇ ਦੂਗੀ ਜਾਣੀ ਕਿ।
ਹਾਂ, ਜੇ ਕਿਤੇ ਠੰਡ ਹੁੰਦੀ, ਫੇਰ 28 ਤੋਂ 30 ਲੀਟਰ ਦੁੱਧ
ਹਾਂ। ਸਹੀ ਗੱਲ ਆ ਬਾਈ, ਸਹੀ ਗੱਲ ਆ।
ਜੇ ਤੇ ਮੰਨ ਕੇ ਚੱਲੋ ਵੀ ਜੇ 25 ਲੀਟਰ ਦੁੱਧ ਇਹਨੇ ਨਾ ਦਿੱਤਾ, ਫਿਰ ਦਿੰਦੀ ਵੀ ਨਹੀਂ ਹੈ ਨਾ ਬਾਈ ਕੋਈ।
ਦਿਖਾ ਦੇ ਵੱਛੀ।
ਕੋਠੇ ਜਿੱਡੀ ਵਹਿੜ ਆ, ਪੂਰੇ ਵੱਡੇ ਕੱਦ ਕਾਠ ਦੀ ਆ, 22 ਤੋਂ ਫੁੱਟ ਉੱਚੀ ਜਾਂਦੀ ਆ।
ਕੀ ਚੱਕਰ ਆ ਹੁਣ?
ਤੇ ਵੇਲ ਵੂਲ ਬਹੁਤ ਜ਼ਿਆਦਾ ਆ ਗਾਂ ਦੀ।
ਹੈ ਬੇਅੰਤ?
ਹਾਂਜੀ।
ਆਪਾਂ ਪਤਾ ਕੀ ਚੱਕਰ ਆ, ਅਗਲੇ ਨੂੰ ਉਨੀ ਕੁ ਗੱਲ ਦੱਸਦੇ ਜਿੰਨੀ ਕੁ।
ਫਾਰਮ ਦੀ ਹੈ ਵਹਿੜ ਬਾਈ?
ਹਾਂ, ਫਾਰਮ ਦੀ ਵੱਛੀ ਆ।
ਠੀਕ ਹੈ।
ਆਪਣੀ ਰਿਸ਼ਤੇਦਾਰੀ ਤੋਂ ਹੀ ਆਈ ਆ।
ਠੀਕ ਹੈ, ਠੀਕ।
ਪਹਿਲੇ ਸੂਏ ਆਪਾਂ ਹੀ ਭੇਜੀ ਸੀ ਵੱਛੀ।
ਠੀਕ ਹੈ ਬਾਈ।
ਤੇ ਪਤਾ ਕੀ ਚੱਕਰ ਆ ਬੇਅੰਤ? ਹਾਂਜੀ। ਆਪਾਂ ਅਗਲੇ ਨੂੰ ਦੁੱਧ ਤਾਂ ਆਸ ਤੋਂ ਥੋੜਾ ਦੱਸਦੇ ਆ।
ਹਾਂਜੀ।
ਕਿਉਂਕਿ ਹੁਣ ਮਾਲ ਨੂੰ ਏਡੀ ਵਹਿੜ ਵੱਡੀ ਆ ਹਨਾ।
ਹਾਂ ਬਾਈ, ਸਹੀ।
ਬਰੀਡ ਕੁਆਲਿਟੀ।
ਭਾਵੇਂ ਬਾਈ 35 ਕਿਲੋ ਕਹਿ ਦੇ।
ਨਹੀਂ ਬੇਅੰਤ, ਇਹਨੇ
ਜਿਵੇਂ ਆ ਚੱਲੀ ਜਾਂਦਾ ਸਭ ਕੁਝ, 35 ਕਿਲੋ ਕਹਿ ਦੇ ਤਾਂ ਵੀ ਮੰਨ ਕੇ ਚੱਲੋ ਵੀ ਵਹਿੜ ਵੀ ਦੱਸਦੀ ਹੈ ਵੀ ਦੇ ਦੂਗੀ।
ਹਾਂ।
ਭਾਵੇਂ 25 ਕਿਲੋ ਦੇਵੇ, ਪਰ ਕਹਾਉਂਦੀ ਆਪਦੇ ਆਪ ਨੂੰ ਪੂਰੇ ਫੁੱਲ ਸਾਈਜ਼ ਦੀ ਆ, ਵੱਡੇ ਕੱਦ ਕਾਠ ਦੀ ਆ। ਤੇ ਵੇਲ ਵੂਲ ਤਾਂ ਕਿਆ ਬਾਤਾਂ ਹੀ ਆ। ਤੇ ਜਿਹੜੀ ਇਹਦੀ ਅਡਰ ਕੁਆਲਿਟੀ ਆ, ਸਭ ਤੋਂ ਸਿਰਾ ਚੀਜ਼ ਆ।
ਦੇਖ ਲੈ, ਕਹਿੰਦਾ ਫਿਟਨੈਸ।
ਜੀ ਆ ਮੰਨ ਕੇ ਚੱਲੋ ਵੀ ਟ੍ਰੈਂਡ ਆ ਜਿਹੜੀ ਚੀਜ਼ ਦਾ, ਉਹੀ ਚੀਜ਼ ਆ ਬਾਈ, ਹਨਾ?
ਬੇਅੰਤ, ਹੈ ਨਾ ਵਹਿੜ ਫਾਰਮ ਚੋਂ ਆਈ।
ਸਹੀ ਗੱਲ ਆ, ਜੇਰ ਹਜੇ ਪੈਣੀ ਬਾਕੀ ਆ।
ਘਲਿਆਰਾ ਆਪਾਂ ਹੀ ਪਾਇਆ, ਤੇਰੇ ਸਾਹਮਣੇ ਹੀ ਬਦਲਿਆ ਹੋਣੀ।
ਠੀਕ ਆ ਬਾਈ।
ਤੇ ਨਵ੍ਹਾਉਣ ਧਵਾਉਣ ਵਾਲੀ, ਜੇ ਕਿਤੇ ਨਵ੍ਹਾਈ ਧਵਾਈ ਹੁੰਦੀ ਆ ਇਹ।
ਹਾਂਜੀ, ਸਹੀ ਗੱਲ।
ਸ਼ੀਸ਼ੇ ਵਾਂਗੂ ਚੱਲਣੀ ਸੀ ਵੀਰੇ।
ਬਾਕੀ ਬਾਈ ਫਾਰਮ ਦੀਆਂ ਵਹਿੜਾਂ ਤਾਂ ਥੋੜ੍ਹੀਆਂ ਜਿਹੀਆਂ ਆਈ ਆ, ਫਿਰ ਨਵ੍ਹਾਉਣ ਧਵਾਉਣ ਤੇ ਟਾਈਮ ਲੱਗਦਾ, ਜ਼ਿਆਦੇ ਪਸ਼ੂ ਹੁੰਦੇ ਆ।
ਆਹ ਇੱਧਰਲੇ ਪਾਸੇ ਵੀ ਭਾਵੇਂ ਇਹਨੂੰ
ਜੇ ਆਪਾਂ ਥਣਾਂ ਦੀ ਗੱਲ ਕਰੀਏ ਤਾਂ ਦੇਖੋ ਮਿੱਤਰੋ, ਥਣ ਦੇਖੋ, ਐ ਗਲਾਸਾਂ ਵਰਗਾ, ਕਿਆ ਬਾਤਾਂ ਹੀ ਹੈ ਹਨਾ। ਗੁਲਾਬੀ ਗੁਲਾਬੀ ਥਣ ਆ ਤੇ ਲੇਵੇ ਤੇ ਨਾੜਾਂ ਜਿਹੜੀਆਂ ਬਹੁਤ ਜ਼ਿਆਦੇ ਆ। ਚਾਰ ਹੀ ਥਣ ਆ, ਫੋੜ ਸ਼ੰਗ ਭੋਰਾ ਨਹੀਂ, ਹੱਥ ਦੀ ਚਵਾਈ ਵਾਲਾ ਥਣ ਆ, ਭਾਵੇਂ ਤਾਂ ਕੋਈ ਹੱਥੀਂ ਚਵਾਈ ਕਰ ਲੇ ਤੇ ਭਾਵੇਂ ਕੋਈ ਵੀਰ ਕਰ ਲੇ ਮਸ਼ੀਨ ਨਾਲ। ਨਾੜਾਂ ਨੂੜਾਂ ਤਾਂ ਬਾਈ ਕਿਆ ਬਾਤਾਂ ਹੀ ਆ, ਮੈਂ ਕਹਿੰਦਾ ਕਸ਼ਮੀਰੀ ਸ਼ਾਲ ਵਰਗੀਆਂ ਕਢਾਈ ਕਢਾਈ ਆ ਕੱਢੀ ਵੀ ਆ। ਤੇ ਕੱਲਾ ਕੱਲਾ ਥਣ ਆ ਸੋਹਣਾ ਨਿਖੜਵਾਂ ਹੱਥ ਦੀ ਚਵਾਈ ਵਾਲਾ। ਤੇ ਜਿਹੜੀ ਹੈਗੀ ਮੇਨ ਗੱਲ ਵੀ ਇੱਕ ਦੇ ਨਾਲ ਇੱਕ ਫ੍ਰੀ ਵਾਲੀ ਆਪਾਂ ਗੱਲ ਕਹੀ ਆ ਵੀਡੀਓ ਦੇ ਵਿੱਚ, ਉਹ ਆ ਹੈਗੀ ਵੱਛੀ। ਜੇ ਮੰਨ ਕੇ ਚੱਲੋ ਫਿਰ ਵੀਰੇ ਪ੍ਰਮਾਤਮਾ ਦੀ ਦਾਤ ਆ ਇਹ ਚੱਲ, ਤੇ ਜੇ ਵੱਛਾ ਹੁੰਦਾ ਦੁੱਧ ਉਹਨੂੰ ਉਹੀ 2 ਕਿਲੋ ਪਿਆਉਣਾ ਪੈਣਾ ਸੀ ਤੇ ਉਹੀ ਸੰਭਾਈ ਕਰਨੀ ਪੈਣੀ ਸੀ। ਤੇ ਲਾਸਟ ਤੇ ਫਿਰ ਵੱਛਿਆਂ ਦੇ ਨਾਲ ਪਤਾ ਹੀ ਹੈ ਵੀ।
ਤੇ ਤੂੰ ਵੀ ਕਾਰੋਬਾਰ ਕਰਦਾ ਹੁਣ।
ਹਾਂਜੀ।
ਤੈਨੂੰ ਵੀ ਪਤਾ, ਜੇ ਇਹੀ ਕਿਤੇ ਵੱਛਾ ਹੁੰਦਾ ਹਨਾ।
ਸਹੀ ਗੱਲ ਆ ਬਾਈ।
ਤੇ ਨਹੀਂ ਆਪਾਂ ਵੇਹਣੇ ਗਾਈਆਂ ਮਗਰ ਵੱਛੇ ਇੰਨੀ ਬਰੀਡ ਵਾਲੇ ਹੁੰਦੇ, ਵੱਛੀਆਂ ਦੋਗਲੀਆਂ।
ਸਹੀ ਗੱਲ ਆ।
ਕਰਮ ਵਾਲੀ ਨੇ ਬਾਈ।
ਵੱਛੀ ਬਰੀਡ ਦੀ ਬਹੁਤ ਆ ਬਾਈ, ਸਹੀ ਗੱਲ ਆ ਤੇਰੀ।
ਕਹਿੰਦਾ
ਐ ਮੈਂ ਕਹਿੰਦਾ ਫੇਸ ਕੁਆਲਿਟੀ ਦੇਖੋ, ਇਹ ਨਿੱਕਾ ਜਿਹਾ ਮੂੰਹ ਹੈ।
ਬਾਹਲਾ ਤਾਂ ਕਹਿੰਦੇ ਨਹੀਂ ਆਪਾਂ ਵੱਛੀਆਂ ਵੇਚਦੇ ਆ, ਇਹੋ ਜਿਹੀਆਂ ਵੱਛੀਆਂ ਆਪਾਂ ਹੁਣ ਵੇਹਣੇ ਆਮ ਹੀ YouTube ਤੇ।
ਸਹੀ ਗੱਲ ਆ ਬਾਈ।
30, 35, 35,000 ਦੀ ਵੱਛੀ ਵਿਕੀ।
ਸਹੀ ਗੱਲ ਆ, ਮੰਨ ਕੇ ਚੱਲੋ ਵਾਈਟ ਕਲਰ ਵੀ ਟ੍ਰੈਂਡ 'ਚ ਆ।
ਜੇ ਕੋਈ ਬੰਦਾ ਹਨਾ ਵੱਛੀ ਰੱਖ ਕੇ ਨਹੀਂ ਲਿਆਣੀ ਚਾਹੁੰਦਾ, 20,000 ਦੀ ਵੱਛੀ ਕੱਟ ਲਊ।
ਲਓ ਵੀ ਮਿੱਤਰੋ, ਬਾਈ ਨੇ ਵਹਿੜ ਤੋਰਨ ਤੋਂ ਪਹਿਲਾਂ ਹੀ ਦੱਸਤਾ ਵੀ ਆਪਾਂ 20,000 ਦੀ ਵੱਛੀ ਕੱਟ ਲਾਂਗੇ, ਜਿਹੜਾ ਵੀ ਮੁੱਲ ਕਰਿਆ ਗਾਂ ਦਾ।
ਕਹਿਣ ਵਾਲੀ ਗੱਲ। ਕਹਿਣ ਵਾਲੀ ਗੱਲ ਨਹੀਂ ਬੇਅੰਤ, ਕੱਟੂਗਾ।
ਠੀਕ ਆ ਬਾਈ।
ਵੱਛੀ ਦੀ ਵੇਖੀ ਇੱਧਰਲੇ ਪਾਸੇ ਮਾਰੀ ਜਿਵੇਂ ਮਾਂ ਤਾਂ ਹੈਗੀ ਆ ਲੰਬਾਈ ਚ ਵੇਖ।
ਸਹੀ ਗੱਲ ਆ, ਵੱਛੀ ਵੀ ਪੂਰੀ ਲੰਬੀ ਆ ਬਾਈ।
ਇਹ ਹੁਣ ਬਈ ਸੂਈ ਵੀ ਤਾਜੀ ਕਰਕੇ ਪਤਾ ਲੱਗਦਾ।
ਐਂ ਮੰਨ ਕੇ ਚੱਲੋ ਐਂ ਲੱਗਦੀ ਆ ਵੀ ਮਹੀਨੇ ਡੂਢ ਮਹੀਨੇ ਦੀ ਹੁੰਦਾ ਬੱਚਾ, ਇਸ ਤਰ੍ਹਾਂ ਦਾ। ਪੂਰੀ ਹੈਲਥੀ ਆ।
ਇਹ
ਤੇ ਗਾਂ ਤਾਂ ਫਿਰ ਮਿੱਤਰੋ ਦੇਖੋ, ਗਾਂ ਦੀ ਫੇਸ ਕੁਆਲਿਟੀ ਕਰੋ ਚੈੱਕ। ਨਿੱਕਾ ਮੂੰਹ ਆ, ਬੋਦੀ ਵਾਲੀ ਵਹਿੜ ਆ, ਗੋਲ ਕੰਨ ਆ ਛੋਟਾ ਤੇ ਰੰਗ ਪ੍ਰਿੰਟ ਕਿਆ ਬਾਤਾਂ। ਹਾਂਜੀ।
ਆਪਾਂ ਰਿਸਕ 'ਚ ਖੜੇ ਆ, ਇੱਕ ਤਾਂ ਹੁੰਦਾ ਊਂ ਝੂਠ ਮਾਰਤਾ। ਹਾਂਜੀ। ਕਹਿੰਦੇ 10 ਦਿਨ ਜਿੰਦ ਦੇਣਾ ਹਨਾ, ਜਦੋਂ ਛੱਤ ਪਾੜ ਕੇ ਇਹ ਵੱਛੀ ਆਪਾਂ ਨਾ ਅੱਜ ਤੋਂ ਮੈਨੂੰ ਲੱਗਦਾ 2 ਸਾਲਾਂ ਦੀ ਗੱਲ ਆ।
ਸਹੀ ਗੱਲ ਆ ਜੀ।
ਹਾਂ। ਇਹ ਮੇਰੇ ਨਾਨਕਿਆਂ ਤੋਂ ਆਈ ਆ ਵਹਿੜ।
ਠੀਕ ਆ।
ਕਿਉਂਕਿ ਉੱਥੇ ਮੈਂ ਭੇਜਤੀ ਸੀਗੀ ਉਦੋਂ ਪਹਿਲੇ ਸੂਏ।
ਠੀਕ ਹੈ, ਠੀਕ ਹੈ ਬਾਈ।
ਤੇ ਉਦੋਂ ਮੈਂ ਲਿਆਇਆ ਸੀਗਾ ਬਾਈ, ਹੁਣ ਤੂੰ ਐਂ ਦੇ ਲਾ, ਉਦੋਂ ਮੈਂ 17-18 ਹਜ਼ਾਰ ਦੀ ਲਈ ਸੀ ਵੱਛੀ।
ਠੀਕ ਹੈ ਬਾਈ।
ਤੇ ਅੱਜ ਦੇਖ
ਤੇ ਅੱਜ ਪਰਮਾਤਮਾ ਦੀ ਕਿਰਪਾ ਨਾਲ ਬਾਈ ਕੋਈ ਮੁੱਲ ਹੀ ਨਹੀਂ ਯਾਰ, ਹੈਨਾ?
ਹਾਂ, ਤੇ ਉਦੋਂ ਵੀ ਅਗਲਾ ਮੰਗਦੇ ਸੀ ਲੋਕਡਾਊਨ।
ਕੀ ਮੁੱਲ ਕਰਨਾ ਬਾਈ ਫਿਰ ਆਪਾਂ ਇਹਦਾ? ਜਾਇਜ਼ ਮੁੱਲ ਕਰਨਾ ਭਰਾਵਾਂ ਨੂੰ, ਕੋਈ ਨਜਾਇਜ਼ ਆਪਾਂ, ਹੈਨਾ? ਪਹਿਲੀ ਗੱਲ ਬਾਈ ਦੇ ਮੁੱਲ ਜਾਇਜ਼ ਹੀ ਹੁੰਦੇ ਆ, ਕਹਿਣ ਦੀ ਲੋੜ ਨਹੀਂ।
ਕੰਮ ਤਾਂ ਆਪਾਂ ਪਹਿਲੇ ਦਿਨੋਂ ਕੀਤਾ ਹੀ ਨਹੀਂ ਬੇਅੰਤ।
ਸਹੀ ਗੱਲ ਆ ਬਾਈ।
ਐਂ ਦੇਖ ਲਾ, ਆਪਾਂ ਵੇਹਣੇ ਆ ਵੀਡੀਓ, ਹਨਾ, ਆਏਂ ਨਾ ਅਗਲਾ ਆਖੇ ਕੋਈ ਹੁਣ ਵੀ ਵਡਿਆਈਆਂ ਮਾਰੀ ਜਾਂਦਾ ਵੀ।
ਸਹੀ ਗੱਲ ਆ।
ਤੇ ਹਨਾ ਬਈ ਵੱਛੀ ਆ ਮਗਰ ਆਏਂ ਜਿਉਂ। ਤੇ ਬਈ ਇਹੋ ਜਿਹੀ ਵੱਛੀ ਵਾਲੀ ਗਾਂ ਹੀ ਨਹੀਂ ਪਹਿਲੀ ਗੱਲ ਤਾਂ ਮਿਲਦੀ, ਕਿਉਂਕਿ ਦੋਨੇ ਖੁਆਇਸ਼ਾਂ
ਸਹੀ ਗੱਲ ਆ ਬਾਈ, ਦੋਨੇ ਨਗ ਐ ਪੂਰੇ। ਸਹੀ ਗੱਲ ਆ।
ਚੋਟੀ ਦੀ ਆ ਬਾਈ।
ਦੋ ਹੀ ਨਗ ਤੇ ਦੋਨੇ ਪੂਰੇ ਐਨ ਕੁਆਲਿਟੀ ਤੇ ਵਧਣ ਵਾਲੀਆਂ ਚੀਜ਼ਾਂ ਬਾਈ।
ਹਾਂ, ਹਾਂ।
ਵੱਛਾ ਹੋਵੇ ਤਾਂ ਮੰਨੀ ਗੱਲ, ਫਿਰ ਗਾਂ ਦਾ ਮੁੱਲ ਵੀ 20,000 ਦਾ ਵੱਟਾ ਪੈ ਜਾਂਦਾ, ਉਹੀ ਗੱਲ ਆ, ਹੈਨਾ? ਉਹੀ ਗੱਲ ਬਾਈ ਨੇ ਕਹਿ ਤੀ ਵੀ 20,000 ਦੀ ਆਪਾਂ ਵੱਛੀ ਕੱਟਾਂਗੇ। ਜਿਸ ਵੀ ਵੀਰ ਭਾਈ ਦੇ, ਜਿਹੜੇ ਵੀ ਭਰਾ ਦੇ ਕੋਈ ਵੱਛੀ ਛੱਡਣੀ ਹੋਈ, ਜਿਹਦੀ ਚਾਹਨਾ ਵੀ ਆਪਾਂ ਕੱਲੀ ਗਾਂ ਖਰੀਦਣੀ ਹੈ, ਉਹ ਜੋ ਵੀ ਜਿਹੜਾ ਮੁੱਲ ਕਰਿਆ ਜਾਊਗਾ ਗਾਂ ਦਾ, ਓਨੇ ਦੇ ਵਿੱਚੋਂ 20,000 ਰੁਪਏ ਲੈਸ ਕਰਕੇ ਵੱਛੀ ਰੱਖੀ।
ਹਾਂ, ਹਾਂ। ਬੰਦਾ ਵਹਿੜ।
ਹਾਂਜੀ।
ਵਹਿੜ ਦਾ ਤੇ ਆਉਂਦੇ ਸਾਲ ਨੂੰ।
ਸਹੀ ਗੱਲ ਆ। ਕੱਦ ਕਾਠ ਪੂਰਾ ਫੁੱਲ ਹੈ ਤੇ ਕੋਈ ਭਰਾ ਸੰਭਾਈ ਵਾਲਾ ਹੋਵੇ ਤੇ ਵਹਿੜ ਤਾਂ ਫਿਰ ਆਪਾਂ ਨੂੰ ਵੀ ਪਤਾ ਵੀ FD ਨਾਲੋਂ ਤਾਂ ਦੋ ਗੁਣੇ ਤੇ ਤਿੰਨ ਗੁਣੇ ਗਾਂਹ ਹੀ ਲੰਘੂਗੀ। ਮਹਾਰਾਜ ਉਮਰ ਲਾਵੇ ਇਹਨੂੰ, ਤੰਦਰੁਸਤੀਆਂ ਬਖਸ਼ੇ।
ਜੇ ਹੁਣ ਆਪਾਂ ਇਹਦਾ ਮੁੱਲ ਦੀ ਗੱਲ ਕਰੀਏ ਹਨਾ, ਆਪਾਂ ਵੀਡੀਓ ਦੇ ਨਾ ਕੋਈ ਅੱਧੇ ਲੋਕ 35 ਕਰੀ ਜਾਂਦੇ, 1.5 ਕਰੀ ਜਾਂਦੇ, ਨਾ ਆਪਾਂ 35 ਕਰਨਾ, ਨਾ 20 ਕਰਨਾ।
ਹਾਂ। ਸਹੀ ਹੈ।
ਇਹਦਾ ਮੁੱਲ ਹੈ 1.15।
1.15।
ਹਾਂ।
ਮਾਣ ਤਾਣ ਹੋ ਜੂ ਵਿੱਚੋਂ ਬਾਈ?
ਮਾਣ ਤਾਣ ਪੂਰਾ ਵਧੀਆ ਕਰਕੇ ਤੋਰਾਂਗੇ ਭਰਾਵਾਂ ਦਾ।
ਠੀਕ ਹੈ।
ਤੇ ਆਪਾਂ ਪਤਾ ਕੀ ਚੱਕਰ ਹੁੰਦਾ, ਮੁੱਲ ਜਾਇਜ਼ ਹੀ ਰੱਖੀਦਾ, ਕਿਉਂਕਿ ਬਾਈ ਹਨਾ ਆਪਣੀ ਇਹ ਨਾ ਤਾਂ ਲਈ ਵੀ ਆ।
ਲਈ ਵੀ ਆ।
ਆਪਣੇ ਕੋਲ ਆਈ ਵੀ ਇਹ ਵਿਕਣੀ।
ਵਿਕਣੀ, ਸਹੀ ਗੱਲ ਆ, ਘਰ ਦੀ ਵਹਿੜ ਹੀ ਆ, ਘਰ ਦੇ ਫਾਰਮ 'ਚ ਹੀ ਆਈ ਆ, ਮੰਨ ਕੇ ਚੱਲੋ ਨਾਨਕਿਆਂ ਤੋਂ ਬਾਈ ਦੇ ਆਈ ਆ ਰਿਸ਼ਤੇਦਾਰੀ 'ਚੋਂ, ਤੇ ਬਹੁਤ ਵੱਡੇ ਕੱਦ ਕਾਠ ਦੀ ਆ, ਫੁੱਲ ਸਾਈਜ਼ ਆ ਵਹਿੜ ਦਾ। ਜਿਹੜੇ ਵੀ ਭਰਾ ਨੇ ਕੋਈ ਫਾਰਮ ਦੀ ਸ਼ੁਰੂਆਤ ਕਰਨੀ ਹੈ ਤੇ ਜਾਂ ਕਿਸੇ ਵੀਰ ਨੇ ਚੰਗੇ ਦੁੱਧ ਵਾਸਤੇ ਗਾਂ ਲੈਣੀ ਹੈ, ਤੇ ਦੋ ਸਾਰੀਆਂ ਕੁਆਲਟੀਆਂ, ਮਗਰ ਬੱਚਾ ਵੀ ਵੱਛੀ ਆ, ਆਪ ਵੀ ਦੂਜਾ ਸੂਆ ਵੱਛ ਗਈ ਆ, ਤੀਜੇ ਸੂਏ ਨੂੰ ਜਾ ਕੇ ਗਾਂ ਪੂਰੀ ਮੰਨ ਕੇ ਚੱਲੋ ਵੀ ਪੀਕ ਲੈਵਲ ਤੇ ਫੜ ਲੈਂਦੀ ਆ।
ਅਲੱਗ ਦਾ ਪੱਟਾਂ 'ਚ ਲੇਵਾ।
ਸਹੀ ਗੱਲ ਆ।
ਉਹ ਗੱਲ ਆ।
ਅਡਰ ਕੁਆਲਿਟੀ ਬਹੁਤ ਵਧੀਆ ਬਾਈ, ਜੇ ਰਹਿ ਨਹੀਂ ਰੱਖੀ। ਫਿਟਿੰਗ ਵਾਲਾ ਲੇਵਾ, ਕਿਆ ਬਾਤਾਂ ਬਾਈ।
ਵੇਖੀ ਫਾੜੀ ਵਾਲਾ ਲੇਵਾ।
ਸਹੀ ਗੱਲ ਆ, ਕੱਟ ਵਾਲਾ ਲੇਵਾ ਤੇ ਥਣ ਵੀ ਬਾਈ ਗਲਾਸਾਂ ਵਰਗਾ ਤੇ ਫੁੱਲ ਵੱਡਾ ਕੱਦ ਕਾਠ ਆ, ਬੇਲ ਬੂਲ ਬਹੁਤ ਜ਼ਿਆਦੇ ਆ।
ਇੱਧਰ ਲਈ ਕੈਮਰਾ।
ਪਤਲਾ ਮਾਸ ਹੈ ਨਾ ਬਾਈ।
ਵੇਖ।
ਤੇ ਬਾਈ ਬੋਲਾ ਬੂਲਾ ਕੱਢਿਆ ਕੁਛ?
ਹਾਂ ਬਾਈ, ਬੋਲਾ ਹੁਣ ਆਪਾਂ ਤੇਰੇ ਸਾਹਮਣੇ ਕੱਢ ਕੇ ਹਟੇ ਆ।
ਹਾਂ, ਸਹੀ ਗੱਲ ਆ ਬਾਈ।
ਹਾਂ।
ਬਾਈ ਨੇ ਬੋਲਾ ਕੱਢਿਆ ਗਾ, ਤੂੰ ਮੰਨ ਕੇ ਚੱਲ ਵੀ ਅੰਦਾਜ਼ਾ 2.5-3 ਕਿਲੋ ਦੇ ਆਸੇ-ਪਾਸੇ ਹੋਊਗਾ, ਐਵੇਂ 6 ਕਹਦੇ, 7 ਕਹਦੇ।
ਐਂ ਆਪਾਂ ਵੀਡੀਓ ਬਣਾਈ ਆ।
ਹਾਂ, ਉਹ ਤਾਂ ਕੀ ਫਾਇਦਾ। ਸਹੀ ਗੱਲ ਆ ਬਾਈ, ਗੱਪ ਮਾਰਨ ਨੂੰ।
ਹਾਂ, ਜੋ ਸੱਚ ਦੱਸ ਕੇ ਐਵੇਂ ਗੱਪ ਛੱਡੀ ਜਾਣੇ।
ਸਹੀ ਗੱਲ ਆ। ਇਹ ਤਾਂ ਹੈ ਬਾਈ।
ਹਾਂ।
ਲਿਆ ਬਾਈ ਮਾੜਾ ਖੋਲਾ, ਤੋਰਾ ਵਿਖਾ ਦਈਏ ਆਪਾਂ। ਬੱਚੇ ਦਾ ਕਰੂਗੀ ਥੋੜਾ ਜਿਹਾ, ਨੇੜੋਂ ਮੋੜ ਲਈ। ਫੇਸ ਕੁਆਲਿਟੀ ਦੇਖੋ। ਹਾਂ, ਧਲਿਆਰੇ ਦਾ ਵੀ ਕਰੂ, ਸਹੀ ਗੱਲ ਆ ਬਾਈ।
ਬਾਕੀ ਵੇਖੀ ਮੈਂ ਤਾਂ ਬੈਠ ਦਿਲ ਵਾਲੀ ਕਿੰਨੀ ਗਾਲਾਂ ਕਰੀ।
ਗਾਲਾਂ ਕਰੀ ਜਾਂਦੀ ਆ ਪੂਰੀ, ਐਨ ਰਿਸਟ ਪੁਸ਼ਟ ਆ ਤੇ ਬੱਚੇ ਨੂੰ ਜਨਮ ਦਿੱਤਾ, ਐ ਨਹੀਂ ਵੀ ਕੋਈ ਕਮਜ਼ੋਰੀ ਜੀ ਫੜ ਜੂ।
ਹਾਂ।
ਤੇ ਫੁੱਲ ਵੱਡਾ ਸਾਈਜ਼ ਆ, ਪੂਰੀ ਬੇਲ ਬੂਲ ਬਹੁਤ ਲੰਬੀ ਆ। ਤੇ ਦੂਜੇ ਸੂ ਮੰਨ ਕੇ ਚੱਲੋ ਵੀ ਤੀਜੇ ਸੂਆ ਆਉਂਦੇ ਸਾਲ ਨੂੰ ਗਾਂ ਸਾਂਭ ਗਈ ਤੇ ਐਦੂੰ ਵੀ ਜਵਾਨ ਲੱਗੂਗੀ ਜੇ ਕੋਈ ਭਰਾ ਸੰਭਾਈ ਵਾਲਾ ਲੈ ਜੇ। ਬਹੁਤ ਵੱਡੇ ਕੱਦ ਕਾਠ ਦੀ ਗਾਂ, ਰੰਗ ਪ੍ਰਿੰਟ ਤਾਂ ਕਿਆ ਬਾਤਾਂ ਹੀ ਆ, ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ। ਤੇ ਜੇ ਥਣਾਂ ਦੀ ਗੱਲ ਕਰੀਏ ਤਾਂ ਆਪਾਂ ਥਣ ਲੇਵੇ ਦੀ ਤਾਂ ਮੈਂ ਕਹਿੰਦਾ ਪੂਰੀ ਘੈਂਟ ਆ, ਓਕੇ ਦੀ ਰਿਪੋਰਟ ਆ। ਗਲਾਸਾਂ ਵਰਗਾ ਥਣ ਆ ਕੱਲਾ ਕੱਲਾ, ਤੇ ਲੇਵੇ ਤੇ ਨਾੜਾਂ ਐਨ ਪੂਰੀ ਗੁੰਦੀਆਂ ਪਈਆਂ, ਕਿਆ ਬਾਤਾਂ ਹੀ ਆ, ਨਕਸ਼ਾ ਬਣਿਆ ਪਿਆ ਭਾਰਤ ਦਾ।
ਬੇਅੰਤ, ਅਗਲਾ ਕਹਿੰਦਾ ਆਹ ਜਿਹੜੀ ਚੀਜ਼ ਹੈ ਨਾ, ਮੈਂ ਕਹਿੰਦਾ ਨਾ ਪਾਣੀ ਪੀਂਦੀ ਆ।
ਸਹੀ ਗੱਲ ਹੈ। ਹਾਂ।
ਇਹ ਜਿਹੜਾ ਮੂੰਹ ਹੈ ਇਹਦਾ ਭਾਵੇਂ
ਛੋਟਾ ਫੇਸ ਆ, ਛੋਟੇ ਫੇਸ ਵਾਲੀ ਆ।
ਮੂੰਹ ਨਹੀਂ ਆਏ ਬਈ ਗਾਂ ਟਾਈਪ ਬਣ।
ਸਹੀ ਗੱਲ ਆ, ਲੈ ਚੱਲ ਬਾਈ। ਰੰਗ ਪ੍ਰਿੰਟ ਕਿਆ ਬਾਤਾਂ ਹੀ ਆ, ਬਹੁਤ ਵੱਡੇ ਕੱਦ ਕਾਠ ਦੀ ਆ, ਚੰਗੀ ਜਾਤ ਪਾਤ ਵਾਲੀ ਵਹਿੜ ਆ। ਛਾਵੇਂ ਨੂੰ ਮੋੜ ਬਾਈ, ਲੈ ਚੱਲ ਬੱਚੇ ਦੀ।
ਬਾਕੀ ਆਏਂ ਨੂੰ ਬਈ ਵਹਿੜ ਹੈ ਨਾ।
25 ਕਿਲੋ ਦੁੱਧ ਦੀ ਬਾਈ ਨੇ ਓਟ ਦਿੱਤੀ ਹੈ ਵੀ 25 ਕਿਲੋ ਦੁੱਧ ਆਰਾਮ ਨਾਲ ਪਾ ਦੂ। ਐਵੇਂ ਕਹਿਣ ਨੂੰ 26 27 ਕਹਿਣ ਦਾ ਉਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ।
ਕੰਨ ਵੇਖੀ ਗਲਾਈ।
ਨਿੱਕਾ ਕੰਨ ਆ, ਗੋਲ ਬਾਈ, ਹਾਂ।
ਹੁਣ ਕਹਿਣ ਨੂੰ ਮੈਂ ਕਹਿ ਸਕਦਾ ਜੀ।
ਸਹੀ ਗੱਲ ਆ।
35 ਕਿਲੋ ਦੁੱਧ ਦੇਊ, ਪਰ ਆਪਾਂ ਝੂਠ ਨਹੀਂ ਮਾਰਨਾ ਬਾਈ।
ਸਹੀ ਗੱਲ ਆ ਬਾਈ।
ਹਾਂ।
ਲਓ ਵੀ ਮਿੱਤਰੋ, ਦੜੰਗੇ ਲਾਉਂਦੀ ਤੁਰੀ ਫਿਰਦੀ ਆ। ਮਗਰ ਹੈਗੀ ਆ ਵੱਛੀ ਆ ਬੈਠੀ ਟੌਪ ਦੀ, ਪੂਰੀ ਸਿਰੇ ਸੱਟ ਦੀ ਆ। ਬਹੁਤ ਸੋਹਣਾ ਚੰਗਾ ਰੰਗ ਪ੍ਰਿੰਟ ਆ, ਪਿੰਕ ਨੋਜ਼ ਵਾਲੀ ਆ। ਜਿਹੜੇ ਵੀ ਭਰਾ ਦੇ ਕਿਸੇ ਦੇ ਗਾਂ ਫਿੱਟ ਹੋਈ ਤੇ ਬਾਈ ਦੇ ਨੰਬਰ ਆ ਜਿਹੜਾ ਬਾਈ ਦਾ ਚੱਲੀ ਜਾਂਦਾ ਸਕਰੀਨ ਤੇ, ਬਾਈ ਦੇ ਨਾਲ ਕਰ ਲਿਓ ਗੱਲਬਾਤ। ਤੇ ਜੇ ਕਿਸੇ ਵੀਰ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈਗਾ 62807 79197। ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਗਾਂ ਸੀਗੀ, ਬਹੁਤ ਚੰਗੀ, ਚੰਗੇ ਦੁੱਧ ਵਾਲੀ। ਤੇ ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।